ਪੰਜਾਬੀ ਜਗਤ ਦੇ ਮਸ਼ਹੂਰ ਸੰਗੀਤਕਾਰ ਤੇ ਪੰਜਾਬੀ ਜਗਤ ਦੇ ਸ਼ਿਲਪਕਾਰ ਕਹਿਲਾਉਣ ਵਾਲੇ Charanjit Ahuja ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ। ਹਾਲਾਂਕਿ ਬਲੌਂਗੀ ਦੇ ਵਿੱਚ, ਮੋਹਾਲੀ ਦੇ ਬਲੌਂਗੀ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਅਰਦਾਸ ਕੀਤੀ ਗਈ ਹੈ, ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਇਸ ਮੌਕੇ ਦੇ ਉੱਤੇ ਪੰਜਾਬੀ ਇੰਡਸਟਰੀ ਦਾ ਹਰ ਚਿਹਰਾ ਪਹੁੰਚਿਆ ਉਹਨਾਂ ਨੂੰ ਮੋਢਾ ਦੇਣ ਦੇ ਲਈ। ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਨ ਦੇ ਲਈ ਪੂਰੀ ਪੰਜਾਬੀ ਇੰਡਸਟਰੀ ਪਹੁੰਚੀ ਹੈ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼ਮਸ਼ਾਨ ਘਾਟ ਤੋਂ, ਜਿੱਥੇ ਕਿ Charanjit Ahuja ਨੂੰ ਮੋਢਾ ਦੇਣ ਦੇ ਲਈ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਕਲਾਕਾਰ, ਚਾਹੇ ਉਹ ਗਿੱਪੀ ਹੋਣ, ਪ੍ਰਿੰਸ ਕਮਲਜੀਤ ਹੋਣ, ਰਘਵੀਰ ਬੋਲੀ ਹੋਣ ਜਾਂ ਹੋਰ ਵੱਡੇ ਚਿਹਰੇ ਜਸਬੀਰ ਜੱਸੀ, ਹੰਸਰਾਜ ਹੰਸ, ਸਾਰੇ ਇਸ ਮੌਕੇ ਤੇ ਪਹੁੰਚੇ ਨੇ। ਪੁੱਤਰ ਸਚਿਨ ਆਹੂਜਾ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਹਾਲਾਂਕਿ ਇਹ ਤਸਵੀਰਾਂ ਜਿਹੜੀਆਂ ਨੇ ਇਹ ਦੱਸਦੀਆਂ ਨੇ ਕਿ ਅੱਜ Charanjit Ahuja ਨੇ ਇਸ ਦੁਨੀਆ ਦੇ ਵਿੱਚ ਕੀ ਖੱਟਿਆ। ਸੋ ਦੱਸਿਆ ਇਹ ਜਾਂਦਾ ਹੈ ਕਿ Charanjit Ahuja ਇੱਕ ਅਜਿਹਾ ਨਾਮ ਹੈ, ਇੱਕ ਅਜਿਹਾ ਚਿਹਰਾ ਸੀ ਜਿਸ ਨੇ ਪੰਜਾਬੀ ਇੰਡਸਟਰੀ ਨੂੰ ਇੱਕ ਨਵੀਂ ਪਛਾਣ ਦਿੱਤੀ, ਪੰਜਾਬੀ ਇੰਡਸਟਰੀ ਨੂੰ ਅੱਗੇ ਦਾ ਰਾਹ ਦਿੱਤਾ। ਕਈ ਮਸ਼ਹੂਰ ਗੀਤਕਾਰ, ਕਈ ਮਸ਼ਹੂਰ ਕਲਾਕਾਰ ਨੂੰ ਜੇਕਰ ਅੱਜ ਕਿਸੇ ਨੇ ਖੜਾ ਕੀਤਾ ਹੈ ਤੇ ਉਹ ਨੇ Charanjit Ahuja. ਚਾਹੇ ਕੁਲਦੀਪ ਮਾਣਕ ਦਾ ਜ਼ਿਕਰ ਕਰ ਲਈਏ, ਚਾਹੇ ਸਰਦੂਲ ਸਿਕੰਦਰ ਦਾ ਜ਼ਿਕਰ ਕਰ ਲਈਏ, ਮਾਸਟਰ ਸਲੀਮ ਦਾ ਜ਼ਿਕਰ ਕਰ ਲਈਏ, ਹੋਰ ਵੀ ਕਈ ਪੰਜਾਬੀ ਚਿਹਰੇ ਨੇ ਵੱਡੇ ਜਿਨ੍ਹਾਂ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਅੱਜ ਇੱਕ ਚੰਗਾ ਕਲਾਕਾਰ ਬਣਾਉਣ ਵਾਲੇ Charanjit Ahuja ਸੀ। ਬੇਸ਼ੱਕ ਉਹ ਇੱਕ ਮਿਊਜ਼ੀਸ਼ੀਅਨ ਸੀਗੇ, ਪ੍ਰੋਡਿਊਸਰ ਸੀ ਜੋ ਬਿਹਾਈਂਡ ਦਾ ਕੈਮਰਾ ਕੰਮ ਕਰਦੇ ਸੀ, ਪਰ ਉਹਨਾਂ ਦੀ ਪਛਾਣ ਅੱਜ ਵੀ ਕਹਿ ਸਕਦੇ ਹਾਂ ਕਿ ਹਰ ਕਿਸੇ ਨੂੰ ਜ਼ਰੂਰ ਸੀ। ਤਾਂ ਪੰਜਾਬੀ ਇੰਡਸਟਰੀ ਨੂੰ ਰਾਹ ਦੇਣ ਵਾਲੇ ਇੱਕ ਚੰਗੇ ਮਿਊਜ਼ੀਸ਼ੀਅਨ, ਇੱਕ ਚੰਗੇ ਮਿਊਜ਼ਿਕ ਪ੍ਰੋਡਿਊਸਰ Charanjit Ahuja ਸੀ ਜੋ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਸੋ ਕਈ ਸਾਰੇ ਗਾਇਕਾਂ ਦਾ ਕਰੀਅਰ ਬਣਾਉਣ ਵਾਲੇ Charanjit Ahuja ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਏ ਨੇ। ਸੰਗੀਤ ਦੇ ਸਮਰਾਟ ਦੇ ਨੂੰ ਅੱਜ ਅੰਤਿਮ ਵਿਦਾਈ ਦਿੱਤੀ ਗਈ ਹੈ। ਬਿਮਾਰੀ ਸੀ ਉਹਨਾਂ ਨੂੰ, ਪਿਛਲੇ ਕਾਫੀ ਲੰਬੇ ਸਮੇਂ ਤੋਂ ਬਿਮਾਰੀ ਦੇ ਨਾਲ ਪੀੜਤ ਸੀ, ਕੈਂਸਰ ਦੇ ਨਾਲ ਜੂਝ ਰਹੇ ਸੀ। ਹਾਲਾਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ ਸੀ, ਪਰ ਸਮੇਂ ਦੀ ਕਹਿ ਸਕਦੇ ਹਾਂ ਕਿ ਸਮੇਂ ਦੇ ਨਾਲ ਉਹਨਾਂ ਦੀ ਤਬੀਅਤ ਜਿਹੜੀ ਆ ਹੋਰ ਖਰਾਬ ਹੁੰਦੀ ਗਈ ਤੇ ਇਸ ਦੇ ਨਾਲ ਹੀ ਉਹ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ। ਬਲੌਂਗੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਪੰਜਾਬੀ ਇੰਡਸਟਰੀ ਦਾ ਹਰ ਚਿਹਰਾ ਅੱਜ ਉੱਥੇ ਪਹੁੰਚਿਆ, ਚਾਹੇ ਉਹਨਾਂ ਦੇ ਪਰਿਵਾਰ ਨੂੰ ਮੋਢਾ ਦੇਣ ਦੇ ਲਈ, ਕਹਿ ਸਕਦੇ ਹਾਂ ਕਿ ਉਹਨਾਂ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ ਖੜਨ ਦੇ ਲਈ।
ਜ਼ਖਮੀ ਕਰਤਾ ਤੇ ਮੈਂ ਸੋਚਦਾ ਜੀ ਕਿ ਅੱਜ ਦਾ ਜਿਹੜਾ ਦਿਹਾੜਾ ਹੈ, ਬੜਾ ਦੁਖਦਾਈ ਦਿਨ ਚੜ੍ਹਿਆ ਹੈ ਕਿ ਸਾਡੇ ਵਿੱਚ Charanjit Ahuja ਜੀ ਨਹੀਂ ਰਹੇ, ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਲੇਕਿਨ ਉਹਨਾਂ ਦਾ ਨਾਮ ਪੰਜਾਬ ਦੇ ਕਲਚਰ, ਪੰਜਾਬ ਦੇ ਮਿਊਜ਼ਿਕ, ਪੰਜਾਬ ਦੀ ਗਾਇਕੀ ਦੇ ਵਿੱਚ ਹਮੇਸ਼ਾ ਅਮਰ ਰਹੇਗਾ। ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਔਰ ਆਇਆ ਜੋ ਮੇਰੀ ਸਮਝ ਹੈ ਕਿ ਉਦੋਂ ਵੱਡਾ ਕੋਈ ਮਿਊਜ਼ਿਕ ਡਾਇਰੈਕਟਰ ਜਾਂ ਕੰਪੋਜ਼ਰ ਪੰਜਾਬ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਨਹੀਂ ਪੈਦਾ ਹੋਇਆ। ਔਰ ਉਹਨਾਂ ਨੇ ਸਿਰਫ ਮਿਊਜ਼ਿਕ ਸਿਰਫ ਪੰਜਾਬ ਤੱਕ ਹੀ ਲਿਮਿਟ ਨਹੀਂ ਰੱਖਿਆ ਗਿਆ, ਹਿੰਦੁਸਤਾਨ ਦੇ ਕੋਨਿਆਂ 'ਚ ਵੀ ਗਿਆ ਅਤੇ ਬਾਹਰਲੇ ਮੁਲਕਾਂ 'ਚ ਵੀ ਉਹਨਾਂ ਨੇ ਇਹਨੂੰ ਪਰਦੇ 'ਤੇ ਲਿਆ। ਸੋ ਅੱਜ ਅਸੀਂ ਉਹਨਾਂ ਦੇ ਇਸ ਨਿਧਨ 'ਤੇ ਨਮ ਅੱਖਾਂ ਦੇ ਨਾਲ ਅਸੀਂ ਉਹਨਾਂ ਨੂੰ ਵਿਦਾਇਗੀ ਦਿੱਤੀ ਹੈ ਅਤੇ ਉਹਨਾਂ ਦੀ ਘਾਟ ਜਿਹੜੀ ਪੂਰੀ ਨਹੀਂ ਹੋ ਸਕਦੀ। ਪਰਿਵਾਰ ਦਾ ਬਹੁਤ ਵੱਡਾ ਦੁੱਖ ਹੈ। ਉਹਨਾਂ ਦੇ ਬੇਟਿਆਂ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ।
ਵੀ ਜਸਵਿੰਦਰ ਭੱਲਾ ਦੀ ਫਿਰ ਜਿਹੜੀ ਤਸਵੀਰ ਉਹ ਭੁੱਲੇ ਨਹੀਂ ਸੀ।
ਹਾਲੇ ਉਹ ਵੀ ਦੇਖੋ, ਉਹਨਾਂ ਨੇ ਬਹੁਤ ਵੱਡੀ ਇੱਕ ਕਾਮੇਡੀ ਉਹਨਾਂ ਦਾ, ਜਸਵਿੰਦਰ ਭੱਲਾ ਜੀ ਦਾ, ਮੇਰਾ ਖਿਆਲ ਕੋਈ ਐਸਾ ਸ਼ਖਸ ਹੋਏਗਾ ਪੰਜਾਬ ਦੇ ਵਿੱਚ ਜਿਹਨੇ ਉਹਨਾਂ ਦੀ ਕਾਮੇਡੀ ਜਾਂ ਜਿਹੜੀ ਉਹਨਾਂ ਦੇ ਨਾਟਕ ਜਾਂ ਜਿਹੜੇ ਉਹਨਾਂ ਦੀਆਂ ਪਿਕਚਰਾਂ ਨਹੀਂ ਦੇਖੀਆਂ ਗਈਆਂ। ਤਾਂ ਉਹਨਾਂ ਦੇ ਇਹ ਜਿਹੜੇ ਨੇ ਬੰਦੇ ਪਾਇਨੀਅਰ ਸੀਗੇ, ਇਹਨਾਂ ਨੇ ਸ਼ੁਰੂਆਤ ਕੀਤੀ। ਇਹਨਾਂ ਨੇ ਇਹ ਉਦੋਂ ਦੇ ਦਰਖਤ ਨੇ ਜਦੋਂ ਲੋਕਾਂ ਨੂੰ ਹਾਲੇ ਕਾਮੇਡੀ ਦੇ ਬਾਰੇ ਕੋਈ ਜ਼ਿਆਦਾ ਸਮਝ ਨਹੀਂ ਸੀ। ਸੋ ਬਹੁਤ ਕੰਟਰੀਬਿਊਸ਼ਨ ਹੈ ਪੰਜਾਬ ਨੂੰ, ਪੰਜਾਬ ਦੇ ਕਲਚਰ ਨੂੰ, ਪੰਜਾਬ ਦੀਆਂ ਪੰਜਾਬੀ ਫਿਲਮਾਂ ਨੂੰ ਇਹ ਟੌਪ 'ਤੇ ਲੈ ਕੇ ਗਏ।
ਪਰ ਮੈਨੂੰ ਲੱਗਦਾ ਕਿ ਐਡੀ ਸੰਗੀਤ ਜਗਤ ਦੀ ਐਡੀ ਸ਼ਖਸੀਅਤ ਹੋਵੇ, ਸਰਕਾਰੀ ਕੋਈ ਇਹਦਾ ਸਨਮਾਨ ਨਾ ਹੋਵੇ ਇੱਦਾਂ?
ਦੇਖੋ, ਸਰਕਾਰ ਜਿਹੜੀ ਹੈ ਉਹ ਵੀ ਇੱਕ ਤੁਹਾਨੂੰ ਪਤਾ ਉਹ ਇਹਨਾਂ ਦੇ ਆਪਣੇ ਆਪ ਨੂੰ ਇਹਨਾਂ ਦੇ ਇਸ ਦੇ ਪਰਿਵਾਰ ਤੋਂ ਮੈਂਬਰ ਸਮਝਦਾ ਵੀ ਮੇਰਾ ਫਿਲਮ ਇੰਡਸਟਰੀ 'ਚ ਬੜਾ ਹੈਗਾ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਮੈਂ ਤਾਂ ਸੋਚਦਾ ਸੀ ਵੀ ਮੁੱਖ ਮੰਤਰੀ ਨੂੰ ਖੁਦ ਆਉਣਾ ਚਾਹੀਦਾ ਸੀ, ਐਸੇ ਦੁਖਾਂਤ ਮੌਕੇ 'ਤੇ ਉਹਨਾਂ ਦੀ ਹਾਜ਼ਰੀ ਚਾਹੀਦੀ ਸੀ, ਲੇਕਿਨ ਉਹ ਨਹੀਂ ਆਏਗੇ ਤਾਂ ਉਹਨਾਂ ਨੂੰ ਤਾਂ ਕੋਈ ਮਜਬੂਰ ਨਹੀਂ ਨਾ ਕਰ ਸਕਦਾ ਮੁੱਖ ਮੰਤਰੀ।
ਮੁੱਖ ਮੰਤਰੀ ਛੱਡੋ, ਕੋਈ MLA ਨਹੀਂ ਦਿਖਾਈ ਕੋਈ ਦੂਜਾ ਕੋਈ।
ਹਾਂ, ਮੈਂ ਇਹੋ ਦੱਸ ਰਿਹਾ ਨਾ, ਦੇਖੋ, ਸਾਡੇ ਲੋਕਾਂ 'ਚ ਟੈਲੈਂਟ ਬਹੁਤ ਹੈਗਾ, ਲੇਕਿਨ ਕਦਰਦਾਨ ਜਿਹੜੇ ਨੇ ਉਹ ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਇਹੋ ਕਿਤੇ ਕੋਈ ਹੋਰ ਹੋਇਆ ਹੁੰਦਾ ਤੇ CM ਨੇ ਵੀ ਉੱਥੇ ਪਹੁੰਚਿਆ ਹੋਣਾ ਸੀਗਾ ਤੇ ਮੰਤਰੀਆਂ ਨੇ ਵੀ ਪਹੁੰਚਿਆ ਹੋਣਾ ਸੀ ਤੇ ਲਾਈਨਾਂ ਲੱਗ ਜਾਣੀਆਂ ਸੀ। ਸੋ ਇਹ ਵੀ ਇੱਕ ਨੋਟਿਸੇਬਲ ਗੱਲ ਹੈ ਜਿਹੜਾ ਤੁਸੀਂ ਸਵਾਲ ਪੁੱਛਿਆ ਕਿ ਉਹਨਾਂ ਦੇ ਇਸ ਦਿਹਾੜੇ 'ਤੇ ਉਹਨਾਂ ਨੂੰ ਚਾਹੀਦਾ ਸੀਗਾ ਪੰਜਾਬ ਸਰਕਾਰ ਵੱਲੋਂ ਔਰ ਇਹ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਬਕਾਇਦਾ ਤੋਪਾਂ ਵਾਲਾ ਜਿਹੜਾ ਹੈਗੀ ਹੈ ਲਗਾ ਕੇ ਉਹ ਇਹਨਾਂ ਨੂੰ ਜਿਹੜੀ ਹੈ ਇਹਨਾਂ ਦੇ ਆਖਰੀ ਰਾਈਟਸ ਕਰਨੇ ਚਾਹੀਦੇ ਸੀ ਕ੍ਰੀਮੇਸ਼ਨ ਜਿਹੜੇ ਨੇ। ਸੋ ਇਹ ਵੀ ਮੈਂ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਮੌਜੂਦਾ ਸਰਕਾਰ ਦੀ, ਉਹਦੀ ਨਿੰਦਾ ਕਰਦਾ।